ਰਿਕੁਆਇਰਡ ਡ੍ਰੀਮ। ਮੇਰਾ ਸਟਰਗਲਿੰਗ ਫੇਜ਼ ਸਭ ਤੋਂ ਵੱਡਾ ਹੈ ਵੀ ਮੇਰੇ ਨਾਲ ਹੀ ਹਮੇਸ਼ਾ ਸਭ ਤੋਂ ਮਾੜਾ ਹੁੰਦਾ। ਓਵਰਆਲ ਰੈਂਕ 1।
ਵੀ ਸੇਮ ਇੱਦਾਂ ਹੀ ਸੀ, ਮੈਂ ਪਿੱਛੋਂ ਇੰਜੀਨੀਅਰਿੰਗ
ਬਹੁਤ ਸਾਰੇ ਸਟੂਡੈਂਟਸ ਬਹੁਤ ਜ਼ਿਆਦਾ Social Pressure 'ਚ ਨੇ। Overall rank 1 all over Punjab. ਤਾਂ ਫਾਈਨਲੀ ਜੀ Sandhir'z Institute Patiala ਦਾ ਜੋ ਬਹੁਤ ਟਾਈਮ ਤੋਂ ਰਿਕੁਆਇਰਡ ਡ੍ਰੀਮ ਸੀ, ਉਹ ਪੂਰਾ ਹੋ ਚੁੱਕਿਆ ਹੈ। ਤਾਂ ਬਹੁਤ ਵਾਰ ਮੈਂ ਤੁਹਾਨੂੰ ਵੀਡੀਓਜ਼ ਦੇ ਵਿੱਚ ਦੱਸਿਆ ਕਿ ਵੈਸੇ ਤਾਂ ਰੈਂਕ 1 ਆਇਆ ਹੋਇਆ, ਕੈਟਾਗਰੀ ਵਾਈਜ਼ ਤਾਂ ਆਇਆ ਹੋਇਆ, ਬਸ ਓਵਰਆਲ ਹੀ ਪੈਂਡਿੰਗ ਸੀ। ਤਾਂ ਫਾਈਨਲੀ Sandhir'z Institute Patiala ਵੱਲੋਂ Amandeep Singh ji ਦਾ ਰੈਂਕ 1, ਓਵਰਆਲ ਰੈਂਕ 1, psssb ਦਾ ਪੇਪਰ ਜਿਹੜਾ ਕਿ 22 ਦਸੰਬਰ ਨੂੰ ਹੋਇਆ ਸੀ, ਤਾਂ ਕੁਝ ਦਿਨ ਪਹਿਲਾਂ ਹੀ ਉਹਦਾ ਰਿਜ਼ਲਟ ਆਇਆ, ਤਾਂ ਉਹਦੇ ਵਿੱਚ ਰੈਂਕ 1 ਆਇਆ। ਚਲੋ ਮੇਨ ਇਹਦੇ ਵਿੱਚ ਆਪਾਂ ਨੇ ਜਿਹੜੀ ਗੱਲ ਕਰਨੀ ਹੈ ਉਹ ਹੈਗੀ ਹੈ ਸੁਪਰ ਸਕਸੈਸ ਦੀ। ਤਾਂ ਇਸ ਟਾਈਮ ਤੇ ਬਹੁਤ ਸਾਰੇ ਸਟੂਡੈਂਟਸ ਬਹੁਤ ਜ਼ਿਆਦਾ Social Pressure 'ਚ ਨੇ, ਸਟ੍ਰੈਸ 'ਚ ਨੇ, ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਉਹ ਫੇਸ ਕਰ ਰਹੇ ਨੇ। ਕੀ ਹੈ ਕਿ ਬਹੁਤ ਸਟੂਡੈਂਟਸ ਬਹੁਤ ਵਾਰ ਜਸਟ ਕੁਝ ਨੰਬਰਾਂ ਤੋਂ ਹੀ ਰਹਿ ਜਾਂਦੇ ਨੇ। ਕਾਫੀ ਤੁਸੀਂ ਆਪਣੀਆਂ ਡੀਵੀ ਦੇ ਆਉਂਦੇ ਹੋ, ਇਹ ਕਰ ਦਿੰਦੇ ਹੋ, ਉਹ ਕਰ ਦਿੰਦੇ ਹੋ, ਤਾਂ ਹਰ ਬੱਚੇ ਨੂੰ ਇਹ ਲੱਗਦਾ ਵੀ ਮੇਰਾ ਸਟਰਗਲਿੰਗ ਫੇਜ਼ ਸਭ ਤੋਂ ਵੱਡਾ ਹੈ, ਵੀ ਮੇਰੇ ਨਾਲ ਹੀ ਹਮੇਸ਼ਾ ਸਭ ਤੋਂ ਮਾੜਾ ਹੁੰਦਾ। ਤਾਂ ਇਹੋ ਜਿਹਾ ਕੁਛ ਨਹੀਂ ਹੈ ਜੀ। ਬਾਕੀ ਹੁਣ ਤੁਹਾਨੂੰ ਸ਼ਾਰਟ ਦੇ ਵਿੱਚ ਆਪਣੀ ਸਕਸੈਸ ਸਟੋਰੀ ਦੱਸਣਗੇ Amandeep ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Amandeep ਸਿੰਘ ਹੈ ਜੀ ਤੇ ਮੈਂ ਪੰਜਾਬ ਦੇ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਵਾਂ ਤੇ ਮੈਂ ਪਿਛਲੇ 3 ਸਾਲਾਂ ਤੋਂ ਕਰੀਬ ਮੈਂ Sandhir'z Institute Patiala ਨਾਲ ਜੁੜਿਆ ਹੋਇਆ ਵਾਂ ਔਰ ਮੈਨੂੰ ਸਰ ਕੰਟੀਨਿਊ ਮੈਨੂੰ ਗਾਈਡ ਕਰ ਰਹੇ ਆ ਜਦੋਂ ਤੋਂ ਮਤਲਬ ਮੈਂ ਇਹਨਾਂ ਨਾਲ ਜੁੜਿਆ ਹੋਇਆ ਵਾਂ ਔਰ ਕਲਾਸਿਸ ਪ੍ਰੋਪਰਲੀ ਲਗਾ ਰਿਹਾ ਵਾਂ। ਮੇਰੀ ਸਟੋਰੀ ਮਤਲਬ ਕਿਸੇ ਨਾਲੋਂ ਡਿਫਰੈਂਟ ਨਹੀਂ ਹੈਗੀ ਕਿ ਜਿੱਦਾਂ ਆਪਾਂ ਸਾਰੇ ਆਮ ਸੋਚਦੇ ਹਾਂ ਉਹਨਾਂ ਨਾਲ ਸੇਮ ਹੀ ਆ। ਜਦੋਂ ਆਪਾਂ ਕੋਈ ਚੀਜ਼ ਨੂੰ ਸ਼ੁਰੂ ਕਰਦੇ ਹਾਂ, ਕਿਉਂਕਿ ਆਪਾਂ ਮੋਸਟ ਆਫ the time ਕੀ ਹੁੰਦਾ ਕਿ ਆਪਾਂ ਇੱਕ ਅਲੱਗ ਬੈਕਗਰਾਉਂਡ ਤੋਂ ਕੰਮ ਸ਼ੁਰੂ ਕਰਦੇ ਹਾਂ, ਪਿੱਛੋਂ ਆਪਾਂ ਉਸ ਚੀਜ਼ ਨਾਲ ਜੁੜੇ ਨਹੀਂ ਹੁੰਦੇ, ਕਿਉਂਕਿ ਮੋਸਟਲੀ ਆਪਾਂ ਦੇਖਦੇ ਹਾਂ ਕਿ ਜਿੰਨੀਆਂ ਮਤਲਬ ਗੌਰਮੈਂਟ ਜੋਬਸ ਹੁੰਦੀਆਂ ਨੇ ਉਹਨਾਂ 'ਚ ਮੋਸਟਲੀ ਬੱਚੇ ਕੀ ਹੁੰਦੇ ਆ, ਲਾਈਕ ਇੰਜੀਨੀਅਰਿੰਗ ਲਾਈਨ 'ਚ ਹੋ ਗਏ, ਮੈਡੀਕਲ ਲਾਈਨ 'ਚ ਹੋ ਗਏ, ਇੱਦਾਂ ਉੱਠ ਕੇ ਆਉਂਦੇ ਆ ਔਰ ਇੱਕ ਵਾਰ ਜਦੋਂ ਸਟਾਰਟ ਕਰਦੇ ਆ ਤਾਂ ਉਹਨਾਂ ਨੂੰ ਲੱਗਦਾ ਕਿ ਕਾਫੀ ਚੀਜ਼ ਡਿਫਰੈਂਟ ਆ ਔਰ ਔਖੀ ਹੋਊਗੀ, ਹੈ ਨਾ। ਔਰ ਸੇਮ ਐਜ਼ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਸਟਾਰਟਿੰਗ 'ਚ ਹੁੰਦੀ ਵੀ ਆ, ਬਟ ਮੇਰੇ ਨਾਲ ਵੀ ਸੇਮ ਇੱਦਾਂ ਹੀ ਸੀ। ਮੈਂ ਪਿੱਛੋਂ ਇੰਜੀਨੀਅਰਿੰਗ ਬੈਕਗਰਾਉਂਡ 'ਚੋਂ ਸੀਗਾ ਔਰ ਮੈਂ 2021-22 ਤੋਂ ਸਰ ਨਾਲ ਜੁੜਿਆ ਹੋਇਆ ਔਰ ਉਦੋਂ ਦੀ ਮੈਂ ਇਹਦੀ ਕੋਚਿੰਗ ਲੈ ਰਿਹਾ। ਬਟ ਉਹੀ ਸੇਮ ਫੇਜ਼ ਮਤਲਬ ਐਜ਼ ਇੱਕ ਜਨਰਲ ਕੈਟਾਗਰੀ 'ਚੋਂ ਹੋਣ 'ਤੇ ਆਪਣੇ ਸਾਰਿਆਂ ਦੇ ਦਿਮਾਗ 'ਚ ਇਹ ਚੀਜ਼ ਹੁੰਦਾ ਹੀ ਆ ਕਿ ਯਾਰ ਬਈ ਇੱਕ ਜਨਰਲ ਆ, ਇੱਕ ਮਤਲਬ ਸਾਡੀ ਰੈਂਕਿੰਗ ਹਾਈ ਹੁੰਦੀ ਆ, ਉੱਤੋਂ ਮੇਰੀ ਬੈਕਗਰਾਉਂਡ ਉਹ ਨਹੀਂ ਸੇਮ ਹੈਗੀ ਗੀ। ਇਹ ਸਾਰੀਆਂ ਚੀਜ਼ਾਂ ਮੇਰੇ ਨਾਲ ਹੁੰਦੀਆਂ ਆਈਆਂ ਔਰ ਮੇਰੇ ਨਾਲ ਸਟੋਰੀਜ਼ ਜੋ ਆ ਕਾਫੀ ਮਤਲਬ ਅਨਬਿਲੀਵੇਬਲ ਟਾਈਪ ਦੀ ਆ। ਮੈਂ 5 ਤੋਂ 6 ਡੀਵੀਜ਼ ਅਟੈਂਡ ਕੀਤੀਆਂ psssb ਦੀਆਂ, ਜਿਨ੍ਹਾਂ ਵਿੱਚ ਮੈਂ ਕਿਸੇ 'ਚੋਂ 0.75 'ਤੇ ਰਿਹਾ ਵਾਂ, ਕਿਸੇ 'ਚੋਂ 3 ਮਾਰਕਸ 'ਤੇ ਰਿਹਾ, ਕਿਸੇ ਤੋਂ 4 'ਤੇ ਰਿਹਾ, ਕਿਸੇ ਤੋਂ 2 2 'ਤੇ ਰਿਹਾ, ਹੈ ਨਾ। ਔਰ ਇਹ ਚੀਜ਼ਾਂ ਕਿਤੇ ਨਾ ਕਿਤੇ ਡੀਮੋਰਲਾਈਜ਼ ਵੀ ਕਰ ਦਿੰਦੀਆਂ ਨੇ ਕਿ ਯਾਰ ਬਈ ਹੁਣ ਨਹੀਂ ਹੋਣਾ ਗਾ, ਹੈ ਨਾ, ਵੀ ਇੰਨਾ ਤਾਂ ਕਰ ਲਿਆ, ਮੇਰਾ ਇਹ 100% ਸੀਗਾ, ਇਸ ਤੋਂ ਉੱਪਰ ਮੈਂ ਕਰ ਹੀ ਨਹੀਂ ਸਕਦਾ ਗਾ। ਕਿਤੇ ਨਾ ਕਿਤੇ ਹਰ ਵਾਰ ਇਹ ਚੀਜ਼ ਮਾਈਂਡ ਦੇ ਵਿੱਚ ਆਪਣੇ ਆਉਂਦੀ ਹੀ ਆਉਂਦੀ ਆ ਕਿ ਯਾਰ ਬਸ ਇੰਨਾ ਹੀ ਸੀ, ਇਹ ਤੋਂ ਉੱਪਰ ਮੈਂ ਕੀ ਹੀ ਕਰ ਲਵਾਂ, ਹੈ ਨਾ।
ਔਰ ਸੇਮ ਚੀਜ਼ ਮੇਰੇ ਨਾਲ ਵੀ ਇਦਾਂ ਹੀ ਹੁੰਦੀ ਰਹੀ ਆ। ਔਰ ਕਿਤੇ ਨਾ ਕਿਤੇ ਤਾਂ ਮਤਲਬ ਮੈਂ ਛੱਡ ਵੀ ਦਿੱਤੀ, ਲਾਈਕ ਮੈਂ ਇੱਕ ਕੰਟੀਨਿਊ 'ਚ ਰੱਖਿਆ, ਬਟ ਕਿਤੇ ਨਾ ਕਿਤੇ ਜਦੋਂ ਰਿਜ਼ਲਟ ਆਉਂਦਾ ਸੀਗਾ ਤੇ ਛੱਡ ਦਿੰਦੇ ਸੀ ਕਿ ਨਹੀਂ ਯਾਰ, ਕੁਝ ਹੋਰ ਕਰ ਲਓ, ਇਹ ਨਹੀਂ ਹੋਣਾ ਹੈਗਾ। ਔਰ ਫਿਰ ਵੀ ਜਿਵੇਂ ਕਹ ਲਓ ਮੈਂ ਸਰ ਨਾਲ ਗੱਲ ਹੁੰਦੀ ਸੀਗੀ, ਸਰ ਨਾਲ ਜੋ ਦੱਸਦਾ ਸੀਗਾ, ਮੈਂ ਸ਼ੇਅਰ ਕਰਦਾ ਸੀ ਕਿ ਸਰ, ਇਹ ਗੱਲ ਹੋ ਗਈ ਆ, ਹਨਾ। ਸਰ ਮੈਨੂੰ ਕਰਦੇ ਸੀ ਕਿ ਨਹੀਂ ਯਾਰ, ਤੂੰ ਕਰ, ਹਨਾ, ਤੇਰਾ ਲੈਵਲ ਹੈ ਉਸ ਤੱਕ, ਤੂੰ ਕਰ ਲੇਗਾ। ਤੋ ਜਿਵੇਂ ਕਹਿੰਦੇ ਹੁੰਦੇ ਇੱਕ ਮੈਂਟਰ ਹੁੰਦਾ, ਇੱਕ ਚੰਗਾ ਮੈਂਟਰ ਆ ਬੰਦੇ ਨੂੰ, ਹਨਾ, ਜਿਵੇਂ ਪੱਥਰ ਤੋਂ ਸੋਨਾ ਬਣਾਉਣ ਵਾਲਾ ਕੰਮ ਹੁੰਦਾ ਵਾ। ਔਰ ਇਹਨਾਂ ਨਾਲ ਮੇਰੀ ਗੱਲ ਹੁੰਦੀ ਸੀ, ਇਹਨਾਂ ਦੀਆਂ ਮੈਂ ਕਲਾਸਿਸ ਕੰਟੀਨਿਊ ਲਾਉਂਦਾ ਰਿਹਾ, ਕਰੰਟਸ ਵਗੈਰਾ ਜਿੰਨਾ ਵੀ ਇਹਨਾਂ ਦਾ ਜੋ ਮਟੀਰੀਅਲ ਸੀ, ਮੈਂ ਉਸ ਤੋਂ ਬਾਅਦ ਕਦੇ ਕੁਝ ਪੜ੍ਹਿਆ ਵੀ ਨਹੀਂ ਗਾ, ਲਾਈਕ ਜੋ ਇਹਨਾਂ ਨੇ ਦੇਤਾ ਉਹੀ ਪੜ੍ਹ ਲਿਆ। ਔਰ ਸਭ ਤੋਂ ਵਧੀਆ ਇਹਨਾਂ ਦੀ ਚੀਜ਼ ਇਹ ਹੁੰਦੀ ਸੀਗੀ ਸਰ ਦੀ ਵੀ ਜਿੰਨੇ ਨੋਟਸ ਹੁੰਦੇ ਸੀਗੇ, ਮਤਲਬ ਅਪ ਟੂ the mark ਹੁੰਦੇ ਸੀ, ਕੋਈ ਬਾਹਰੋਂ ਪੜ੍ਹਨ ਦੀ ਲੋੜ ਨਹੀਂ ਸੀ। ਨਾ ਮੈਨੂੰ ਕਦੇ ਲੱਗਾ ਸੀ ਕੁਝ ਬਾਹਰੋਂ ਆਇਆ। ਜੇ ਲੱਗਦਾ ਸੀ ਤਾਂ ਲਾਈਕ ਖੁਦ ਦੀ ਹੁੰਦੀ ਸੀ ਇੱਕ, ਜਿਵੇਂ ਆਪਾਂ ਕੰਪੀਟੀਸ਼ਨ ਦਿੰਦੇ, ਉਹ 'ਚ ਕੁਛ ਨਾ ਕੁਛ ਇਹੋ ਜਿਹਾ ਹੁੰਦਾ ਜੋ ਬਾਹਰ ਤੋਂ ਆਉਂਦਾ ਹੁੰਦਾ, ਹਨਾ। ਲਾਈਕ ਮੈਂ ਡਿਫਰੈਂਟ ਕੀਤਾ, ਕਿਸੇ ਨੇ ਕੁਛ ਹੋਰ ਡਿਫਰੈਂਟ ਕੀਤਾ ਹੁੰਦਾ, ਉਸ ਚੀਜ਼ ਦਾ ਹੁੰਦਾ ਸੀ। ਬਟ ਐਟ ਲਾਸਟ ਕੀ ਕਿਵੇਂ ਹੁੰਦੇ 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 ਹੁਣ ਪਿੱਛੇ ਜੋ ਐਗਜ਼ਾਮ ਹੋਇਆ ਸੀਗਾ ਐਰੋ ਮਾਡਲਿੰਗ ਇੰਸਟ੍ਰਕਟਰ ਦਾ, ਔਰ ਉਹਦੇ ਵਿੱਚ ਮੈਂ ਜਨਰਲ ਕੈਟਾਗਰੀ ਚੋਂ ਰੈਂਕ 1 ਅਚੀਵ ਕੀਤਾ ਵਾ, ਜੋ ਕਿ ਚਲੋ ਜਿਵੇਂ ਹੁੰਦਾ ਸਟਾਰਟਿੰਗ ਦੇ ਵਿੱਚ ਬੰਦਾ ਕੁਝ ਹੋਰ ਸੋਚਦਾ ਹੁੰਦਾ, ਜਦੋਂ ਤੁਹਾਨੂੰ ਸਕਸੈਸ ਮਿਲ ਜਾਂਦੀ ਆ, ਉਹ ਚੀਜ਼ਾਂ ਹੌਲੀ ਹੌਲੀ ਤੁਸੀਂ ਭੁੱਲ ਜਾਂਦੇ ਆ। ਜਿੱਦਾਂ ਜਿਵੇਂ ਕਹ ਲਓ ਇੱਕ ਖੁਸ਼ੀ ਦਾ ਲੈਵਲ ਵੱਧਦਾ ਵਾ ਤਾਂ ਗਮੀ ਵਾਲੀਆਂ ਆਟੋਮੈਟਿਕ ਥੱਲੇ ਚਲੀਆਂ ਜਾਂਦੀਆਂ, ਹਨਾ, ਮਾੜਾ ਟਾਈਮ ਵੀ ਜਿਵੇਂ ਕਹ ਲਓ ਲੰਘ ਹੀ ਜਾਂਦਾ ਵਾ। ਤਾਂ ਉਹ ਚੀਜ਼ ਸੀ। ਤਾਂ ਮੈਨੂੰ ਲੱਗਦਾ ਵੀ ਹੁਣ ਜਿੱਦਾਂ ਅੱਗੇ ਐਗਜ਼ਾਮਸ ਆ ਰਹੇ ਨੇ, ਲੇਬਰ ਇੰਸਪੈਕਟਰ ਆ ਰਿਹਾ ਵਾ, ਐਕਸਾਈਜ਼ ਦਾ ਆ ਰਿਹਾ ਵਾ, ਈਵਨ ਕਿ PCS ਦਾ ਵੀ ਆ ਰਿਹਾ ਵਾ, ਲਾਈਕ ਬਹੁਤ ਜ਼ਿਆਦਾ PCS ਲੋਕ ਕਰ ਰਹੇ ਨੇ ਇਸ ਵਾਰ, ਹਨਾ। ਔਰ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਕਿ ਨਹੀਂ ਯਾਰ, ਮੇਥੋਂ ਹੋਣਾ ਨਹੀਂਗਾ ਜਾਂ ਮੈਂ ਕਰ ਨਹੀਂ ਸਕਦਾ ਹੈਗਾ, ਹਨਾ। ਪਰ ਮੈਂ ਤੁਹਾਨੂੰ ਸਭ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਕੰਟੀਨਿਊਟੀ ਬਣਾ ਕੇ ਰੱਖੋ, ਕੋਈ ਚੀਜ਼ ਆ ਉਹਨੂੰ ਤੁਸੀਂ ਕਰਦੇ ਰਹੋ। ਦੇਖੋ, ਜੇ ਸਕਸੈਸ ਮਿਲਣੀ ਆ, ਉਸ ਤੋਂ ਪਹਿਲਾਂ ਫੇਲੀਅਰਸ ਮਿਲਦੇ ਹੀ ਆ। ਜੇ ਆਪਾਂ ਸਾਈਕਲ ਚਲਾਉਣਾ ਸਿੱਖਦੇ ਆ ਤਾਂ 10 ਵਾਰ ਡਿੱਗਦੇ ਆ ਤਾਂ ਫੇਰ ਹੀ ਸਿੱਖਿਆ ਜਾਂਦਾ ਵਾ, ਬਿਨਾਂ ਡਿੱਗੇ ਆਪਾਂ ਸਕਸੈਸ ਤੇ ਪਹੁੰਚ ਵੀ ਨਹੀਂ ਸਕਦੇ ਹੈਗੇ ਗੇ। ਤਾਂ ਸੇਮ ਐਜ਼ ਹੀ ਆ ਵੀ ਤੁਸੀਂ ਕੰਟੀਨਿਊਟੀ ਬਣਾਈ ਰੱਖੋ, ਕੋਈ ਵੀ ਇੰਸਟੀਚਿਊਟ ਆ ਜਿਹਨੂੰ ਫੜ ਲਓ, ਉਹਦਾ ਪੱਲਾ ਫੜ ਲਓ। ਤਾਂ ਮੈਂ ਤਾਂ ਰਿਕਮੈਂਡ ਤੁਹਾਨੂੰ ਇਹੀ ਕਰੂੰਗਾ ਕਿ ਤੁਸੀਂ Sandhir'z Institute Patiala ਰੱਖੋ, ਕਿਉਂਕਿ ਬੈਸਟ ਚੀਜ਼ ਇਹ ਆ ਕਿ ਇੱਕ ਤੁਹਾਨੂੰ ਲਰਨਿੰਗ ਆ ਜਿੰਨੀ ਮੈਮਰੀ ਮੈਥਡ ਨਾਲ ਕਰਾਉਣਗੇ ਇਹ। ਲਾਈਕ ਅੱਜ ਦੀ ਡੇਟ 'ਚ ਸਭ ਤੋਂ ਵੱਡੀ ਪ੍ਰੋਬਲਮ ਇਹ ਬਣ ਜਾਂਦੀ ਆ ਕਿ ਤੁਹਾਨੂੰ ਡਾਟਾ ਯਾਦ ਨਹੀਂ ਰਹਿੰਦਾ ਹੈਗਾ, ਡਾਟਾ ਮਿਕਸ ਅਪ ਹੋ ਜਾਂਦਾ, ਮਾਈਂਡ 'ਚੋਂ ਨਿਕਲ ਜਾਂਦਾ ਵਾ। ਉਹ ਚੀਜ਼ ਤੁਹਾਨੂੰ ਇੱਥੇ ਫੇਸ ਕਰਨ ਦੀ ਲੋੜ ਹੀ ਨਹੀਂ ਪਊਗੀ, ਠੀਕ ਹੈ ਨਾ। ਔਰ ਜੇ ਤੁਸੀਂ ਕੰਟੀਨਿਊ ਬਣਾਈ ਰੱਖੋ, ਸਕਸੈਸ ਆਪੇ ਮਿਲ ਜੂਗੀ। ਬਸ ਆਹੀ ਸੀ ਮੇਰੀ ਸਟੋਰੀ ਜੀ। ਬਾਕੀ Up to the sir.
ਠੀਕ ਹੈ ਜੀ। Thank you, thank you. ਤਾਂ ਮੈਂ ਉਮੀਦ ਕਰਦਾ ਜੀ ਸਟੂਡੈਂਟਸ ਨੂੰ ਗੱਲ ਜ਼ਰੂਰ ਸਮਝ ਆਈ ਹੋਏਗੀ। ਤਾਂ ਸਿੰਪਲ ਜਿਹੀ ਚੀਜ਼ ਹੈ ਕਿ ਸਹੀ ਰਸਤੇ ਤੇ ਚੱਲਦੇ ਰਹੋ, ਜਿੰਨਾ ਤੇਜ਼ੀ ਨਾਲ ਚੱਲੋਗੇ ਓਨਾ ਜਲਦੀ ਪਹੁੰਚ ਜਾਓਗੇ, ਪਰ ਜੇ ਚੱਲਣਾ ਬੰਦ ਕਰ ਦੋਗੇ ਤਾਂ ਆਲਮੋਸਟ ਕਨਫਰਮ ਹੈ ਕਿ ਨਹੀਂ ਪਹੁੰਚੋਗੇ। ਤਾਂ ਚੱਲਦੇ ਰਹਿਣਾ ਹੀ ਜ਼ਿੰਦਗੀ ਹੈ। ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਟਾਈਮ ਤੇ Study Solution ਵੱਲੋਂ ਜਾਂ Sandhir'z Institute ਵੱਲੋਂ PCS ਦੇ ਵਿੱਚ ਜਾਂ ਫਿਰ ਜਿਵੇਂ ਹੋਰ ਪੇਪਰ ਆ ਰਹੇ ਨੇ ਲੇਬਰ ਇੰਸਪੈਕਟਰ, ਸੀਨੀਅਰ ਅਸਿਸਟੈਂਟ, ਉਹਦੇ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਸਕਸੈਸਫੁਲ ਸਟੂਡੈਂਟਸ ਦੇਖਣ ਨੂੰ ਮਿਲਣਗੇ। Wish you all the best. Thank you.